ਕੱਲ੍ਹ ਗੱਡੀ ਦੇ ਵਿੱਚ ਜਾਂਦੇ ਸੀ ਤੇ ਗੁਰਦੁਆਰਾ ਸਾਹਿਬ ਦੇ ਮੋਹਰ ਦੀ ਲੰਘੇ ਤੇ ਮੇਰੇ ਸਭ ਤੋਂ ਛੋਟੇ ਬੱਚੇ ਨੇ ਪੁੱਛਿਆ ਕਿ ਇਹਨੂੰ ਗੁਰਦੁਆਰਾ ਸਾਹਿਬ ਕਿਉਂ ਕਹਿੰਦੇ ਨੇ? ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ, ਪੁੱਤਰ, ਬਿਲਡਿੰਗ ਨੂੰ ਗੁਰਦੁਆਰਾ ਨਹੀਂ ਕਹਿੰਦੇ। ਬਿਲਡਿੰਗ ਉਨਾ ਚਿਰ ਗੁਰਦੁਆਰਾ ਸਾਹਿਬ ਨਹੀਂ ਬਣਦੀ ਜਿੰਨਾ ਚਿਰ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੁੰਦਾ। ਜਿੰਨਾ ਚਿਰ ਪ੍ਰਕਾਸ਼ ਨਹੀਂ ਹੁੰਦਾ, ਇਹ ਬਿਲਡਿੰਗ ਹੀ ਆ, ਇੱਟਾਂ ਦੀ ਬਣੀ ਆ, ਸੀਮੈਂਟ, ਰੇਤੇ, ਬਜਰੀ ਦੀ, ਪਾਣੀ ਲੱਗਾ ਆ, ਮਜ਼ਦੂਰਾਂ ਦੀ ਮਿਹਨਤ ਹੋਈ ਇੱਥੇ, ਮਿਸਤਰੀ ਲੱਗੇ, ਇਹ ਬਿਲਡਿੰਗ ਬਣਾਈ। ਜਿਸ ਮਟੀਰੀਅਲ ਦੇ ਨਾਲ ਇਹ ਬਿਲਡਿੰਗ ਬਣਾਈ ਗਈ, ਉਸੇ ਮਟੀਰੀਅਲ ਦੇ ਨਾਲ ਆਪਣਾ ਘਰ ਬਣਿਆ ਹੈ। ਸਿਰਫ ਇਹ ਬਿਲਡਿੰਗ ਗੁਰਦੁਆਰਾ ਸਾਹਿਬ ਉਦੋਂ ਕਹਿਲਾਉਣ ਲੱਗੀ ਜਦੋਂ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼, ਗੁਰੂ ਗ੍ਰੰਥ ਸਾਹਿਬ ਜੀ ਇਹਦੇ ਵਿੱਚ ਸੁਸ਼ੋਭਿਤ ਹੋ ਗਏ। ਮੈਂ ਕਿਹਾ, ਪੁੱਤਰ, ਤੈਨੂੰ ਇੱਕ ਹੋਰ ਲੌਜਿਕ ਦੀ ਗੱਲ ਦੱਸਾਂ। ਇੱਕ ਬਿਲਡਿੰਗ ਗੁਰਦੁਆਰਾ ਸਾਹਿਬ ਕਹਿਵਾਉਣ ਲੱਗ ਪਈ ਜਦੋਂ ਮਹਾਰਾਜ ਜੀ ਦਾ, ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਸੁਸ਼ੋਭਿਤ ਹੋ ਗਿਆ। ਠੀਕ? ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਕਿਉਂ ਕਹਿੰਦੇ ਨੇ? ਕਿਉਂਕਿ ਉਹਨਾਂ ਦੇ ਵਿੱਚ ਹੁਕਮਨਾਮੇ ਨੇ। ਅਗਰ ਹੁਕਮਨਾਮੇ ਨਾ ਹੋਣ, ਆਰਡਰਸ, ਕਮਾਂਡਮੈਂਟਸ ਨਾ ਹੋਣ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਦੀਆਂ, ਤਾਂ ਅਸੀਂ ਇਹਨੂੰ ਗੁਰੂ ਗ੍ਰੰਥ ਸਾਹਿਬ ਨਹੀਂ ਕਵਾਂਗੇ, ਨਹੀਂ ਕਵਾਂਗੇ। ਹੁਕਮਨਾਮੇ ਹੀ ਗੁਰੂ ਗ੍ਰੰਥ ਸਾਹਿਬ ਨੇ, ਹੁਕਮਨਾਮੇ ਹੀ ਗੁਰਦੁਆਰਾ ਨੇ। ਅਗਰ ਹੁਕਮਨਾਮੇ ਨਹੀਂ ਤਾਂ ਗੁਰੂ ਗ੍ਰੰਥ ਸਾਹਿਬ ਨਹੀਂ ਅਸੀਂ ਕਹਿ ਸਕਦੇ ਇਹਨੂੰ। ਤੇ ਜੇ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨਹੀਂ ਕਿਸੇ ਬਿਲਡਿੰਗ ਦੇ ਵਿੱਚ, ਤਾਂ ਅਸੀਂ ਉਸ ਬਿਲਡਿੰਗ ਨੂੰ ਗੁਰਦੁਆਰਾ ਸਾਹਿਬ ਨਹੀਂ ਕਹਿ ਸਕਦੇ। ਸੋ ਕਿੰਨੀ ਵੱਡੀ ਸ਼ਕਤੀ ਆ ਹੁਕਮਨਾਮਿਆਂ ਦੇ ਵਿੱਚ, ਕਿੰਨੀ ਵੱਡੀ ਤਾਕਤ ਆ ਸਾਡੇ ਆਰਡਰਸ ਐਂਡ ਕਮਾਂਡਮੈਂਟਸ ਦੇ ਵਿੱਚ, ਜਿਹੜੇ ਸਾਨੂੰ ਮਹਾਰਾਜ ਜੀ ਦੇ ਵੱਲੋਂ ਬਖਸ਼ੇ ਗਏ ਨੇ, ਕਿ ਜਿੰਨਾ ਚਿਰ ਆਰਡਰਸ ਐਂਡ ਕਮਾਂਡਮੈਂਟਸ, ਹੁਕਮਨਾਮੇ ਨੇ, ਇਹ ਗੁਰੂ ਗ੍ਰੰਥ ਸਾਹਿਬ ਹੈ। ਤਾਂ ਜੇ ਗੁਰੂ ਗ੍ਰੰਥ ਸਾਹਿਬ ਹੈ ਤੇ ਜੇ ਸੁਸ਼ੋਭਿਤ ਨਹੀਂ ਤੇ ਇਹ ਬਿਲਡਿੰਗ ਗੁਰਦੁਆਰਾ ਸਾਹਿਬ ਨਹੀਂ। ਤੇ ਜਦੋਂ ਹੀ ਇਹ ਸੁਸ਼ੋਭਿਤ ਕੀਤੇ ਜਾਂਦੇ ਨੇ ਮਹਾਰਾਜ ਦੇ ਪਵਿੱਤਰ ਸਰੂਪ, ਤੇ ਉਹ ਬਿਲਡਿੰਗ ਵੀ ਗੁਰਦੁਆਰਾ ਸਾਹਿਬ ਪੂਜਣ ਯੋਗ ਬਣ ਜਾਂਦੀ ਹੈ। ਰੱਬ ਰਾਖਾ।